ਗਰਮੀਆਂ ਦੌਰਾਨ ਲੋਕਾਂ ਕੋਲ ਗੱਲ ਕਰਨ ਲਈ ਸਿਰਫ ਇੱਕ ਹੀ ਟੌਪਿਕ ਹੁੰਦਾ, ਉਫ ਗਰਮੀ, ਹਾਏ ਕਿੰਨੀ ਗਰਮੀ ਹੋਈ ਪਈ ਹੈ, ਗਰਮੀ ਨੇ ਤਾਂ ਯਾਰ ਸਾਡੇ ਵੱਟ ਹੀ ਕੱਢ ਦਿੱਤੇ ਨੇ, ਹਾਏ ਰੱਬਾ ਕਦੋਂ ਮੀਂਹ ਪਾਵੇਗਾ। ਇੰਨੀ ਗਰਮੀ 'ਚ ਤਾਂ ਯਾਰ ਨਹਾਉਣ ਦਾ ਦਿਲ ਵੀ ਨਹੀਂ ਕਰਦਾ, ਕਿਉਂਕਿ ਟੈਂਕੀ 'ਚ ਪਾਣੀ ਜੋ ਗਰਮ ਆਉਂਦਾ ਹੈ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਲੋਕ ਇਸ ਗਰਮੀ ਤੋਂ ਬਚਣ ਦੇ ਲਈ ਨਵੇਂ-ਨਵੇਂ ਤਰੀਕੇ ਕੱਢਦੇ ਨੇ। ਜੀ ਹਾਂ, ਨਵੇਂ-ਨਵੇਂ ਆਈਡੀਆਜ਼ ਕੱਢਦੇ ਨੇ। ਤੇ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਸੀਂ ਵੀ ਕਹੋਗੇ, ਵਾਹ ਯਾਰ ਕਿਆ ਆਈਡੀਆ ਕੱਢਿਆ ਇਸਨੇ। ਦਰਅਸਲ ਰਾਜਸਥਾਨ ਦਾ ਇੱਕ ਵਿਅਕਤੀ ਗਰਮੀ ਤੋਂ ਇੰਨਾ ਪਰੇਸ਼ਾਨ ਹੋ ਰੱਖਿਆ ਸੀ ਕਿ ਉਸਨੇ ਆਪਣੇ ਸਕੂਟਰ ਤੇ ਹੀ ਸ਼ਾਵਰ ਲਗਾ ਦਿੱਤਾ। ਜੀ ਹਾਂ, mini shower ਲਗਾ ਲਿੱਤਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦੱਸ ਦੇਵਾਂ ਕਿ ਵਾਇਰਲ ਵੀਡੀਓ ਜੋਧਪੁਰ ਦੇ ਜਲੇਰੀ ਗੇਟ ਦਾ। ਜੀ ਹਾਂ, ਇਹ ਉਹੀ ਜਲੋਰੀ ਗੇਟ ਹੈ ਜਿੱਥੇ ਮਸ਼ਹੂਰ ਮਿਰਚੀ ਵੜਾ ਮਿਲਦਾ। ਖੈਰ, ਉਸ ਵਿਅਕਤੀ ਕੋਲ ਇੱਕ ਸਾਧਾਰਨ ਸਕੂਟਰ ਹੈ, ਪਰ ਉਸਨੇ ਡਰਾਈਵਰ ਦੀ ਲੱਤ ਵਾਲੀ ਥਾਂ ਤੇ ਪਾਣੀ ਦਾ ਕੈਂਪਰ ਰੱਖਿਆ ਹੈ, ਨੀਲੇ ਰੰਗ ਦਾ, ਜੋ ਪਾਣੀ ਨਾਲ ਭਰਿਆ ਹੋਇਆ। ਪਾਈਪ ਵਿਛਾਈ ਹੋਈ ਹੈ ਤੇ ਉਸ ਪਾਈਪ ਦੇ ਉੱਪਰ ਇੱਕ ਟੂਟੀ ਫਿੱਟ ਕੀਤੀ ਗਈ ਹੈ। ਫਲੋਰਬੋਰਡ ਤੇ ਪਲਾਸਟਿਕ ਦੇ ਪਾਣੀ ਦਾ ਡਿਸਪੈਂਸਰ ਰੱਖਿਆ ਗਿਆ, ਜਿਸ 'ਚ ਪਾਣੀ ਦਾ ਸ਼ਾਵਰ ਵਾਂਗ ਨਿਕਲ ਰਿਹਾ। ਉਹ ਵਿਅਕਤੀ ਸਕੂਟਰ ਤੇ ਸਵਾਰ ਹੈ ਤੇ ਉਸ ਦੇ ਉੱਪਰ ਪਾਣੀ ਡਿੱਗ ਰਿਹਾ ਤੇ ਜੋ ਵੀ ਉਸ ਨੂੰ ਰਾਹ ਜਾਂਦਾ ਵੇਖ ਰਿਹਾ, ਉਹ ਬੜੇ ਹੀ ਹੈਰਾਨੀ ਦੇ ਨਾਲ ਵੇਖ ਰਿਹਾ ਉਸ ਨੂੰ। ਇੰਨੀ ਅੱਤ ਦੀ ਗਰਮੀ 'ਚ ਵਿਅਕਤੀ ਨੇ mini shower ਦਾ ਆਨੰਦ ਲੈਂਦਾ ਵੇਖ ਲੋਕ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਵੈਸੇ ਤੁਹਾਡਾ ਕੀ ਕਹਿਣਾ ਇਸ mini shower ਬਾਰੇ, ਸਾਡੇ ਕਮੈਂਟ ਬਾਕਸ ਜ਼ਰੂਰ ਦੱਸਿਓ। ਗਰਮੀਆਂ ਦੌਰਾਨ ਲੋਕਾਂ ਕੋਲ ਗੱਲ ਕਰਨ ਲਈ ਸਿਰਫ ਇੱਕ ਹੀ ਟੌਪਿਕ ਹੁੰਦਾ, ਉਫ ਗਰਮੀ, ਹਾਏ ਕਿੰਨੀ ਗਰਮੀ ਹੋਈ ਪਈ ਹੈ, ਗਰਮੀ ਨੇ ਤਾਂ ਯਾਰ ਸਾਡੇ ਵੱਟ ਹੀ ਕੱਢ ਦਿੱਤੇ ਨੇ, ਹਾਏ ਰੱਬਾ ਕਦੋਂ ਮੀਂਹ ਪਾਵੇਗਾ। ਇੰਨੀ ਗਰਮੀ 'ਚ ਤਾਂ ਯਾਰ ਨਹਾਉਣ ਦਾ ਦਿਲ ਵੀ ਨਹੀਂ ਕਰਦਾ, ਕਿਉਂਕਿ ਟੈਂਕੀ 'ਚ ਪਾਣੀ ਜੋ ਗਰਮ ਆਉਂਦਾ ਹੈ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਲੋਕ ਇਸ ਗਰਮੀ ਤੋਂ ਬਚਣ ਦੇ ਲਈ ਨਵੇਂ-ਨਵੇਂ ਤਰੀਕੇ ਕੱਢਦੇ ਨੇ। ਜੀ ਹਾਂ, ਨਵੇਂ-ਨਵੇਂ ਆਈਡੀਆਜ਼ ਕੱਢਦੇ ਨੇ। ਤੇ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਸੀਂ ਵੀ ਕਹੋਗੇ, ਵਾਹ ਯਾਰ ਕਿਆ ਆਈਡੀਆ ਕੱਢਿਆ ਇਸਨੇ। ਦਰਅਸਲ ਰਾਜਸਥਾਨ ਦਾ ਇੱਕ ਵਿਅਕਤੀ ਗਰਮੀ ਤੋਂ ਇੰਨਾ ਪਰੇਸ਼ਾਨ ਹੋ ਰੱਖਿਆ ਸੀ ਕਿ ਉਸਨੇ ਆਪਣੇ ਸਕੂਟਰ ਤੇ ਹੀ ਸ਼ਾਵਰ ਲਗਾ ਦਿੱਤਾ। ਜੀ ਹਾਂ, mini shower ਲਗਾ ਲਿੱਤਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦੱਸ ਦੇਵਾਂ ਕਿ ਵਾਇਰਲ ਵੀਡੀਓ ਜੋਧਪੁਰ ਦੇ ਜਲੇਰੀ ਗੇਟ ਦਾ। ਜੀ ਹਾਂ, ਇਹ ਉਹੀ ਜਲੋਰੀ ਗੇਟ ਹੈ ਜਿੱਥੇ ਮਸ਼ਹੂਰ ਮਿਰਚੀ ਵੜਾ ਮਿਲਦਾ। ਖੈਰ, ਉਸ ਵਿਅਕਤੀ ਕੋਲ ਇੱਕ ਸਾਧਾਰਨ ਸਕੂਟਰ ਹੈ, ਪਰ ਉਸਨੇ ਡਰਾਈਵਰ ਦੀ ਲੱਤ ਵਾਲੀ ਥਾਂ ਤੇ ਪਾਣੀ ਦਾ ਕੈਂਪਰ ਰੱਖਿਆ ਹੈ, ਨੀਲੇ ਰੰਗ ਦਾ, ਜੋ ਪਾਣੀ ਨਾਲ ਭਰਿਆ ਹੋਇਆ। ਪਾਈਪ ਵਿਛਾਈ ਹੋਈ ਹੈ ਤੇ ਉਸ ਪਾਈਪ ਦੇ ਉੱਪਰ ਇੱਕ ਟੂਟੀ ਫਿੱਟ ਕੀਤੀ ਗਈ ਹੈ। ਫਲੋਰਬੋਰਡ ਤੇ ਪਲਾਸਟਿਕ ਦੇ ਪਾਣੀ ਦਾ ਡਿਸਪੈਂਸਰ ਰੱਖਿਆ ਗਿਆ, ਜਿਸ 'ਚ ਪਾਣੀ ਦਾ ਸ਼ਾਵਰ ਵਾਂਗ ਨਿਕਲ ਰਿਹਾ। ਉਹ ਵਿਅਕਤੀ ਸਕੂਟਰ ਤੇ ਸਵਾਰ ਹੈ ਤੇ ਉਸ ਦੇ ਉੱਪਰ ਪਾਣੀ ਡਿੱਗ ਰਿਹਾ ਤੇ ਜੋ ਵੀ ਉਸ ਨੂੰ ਰਾਹ ਜਾਂਦਾ ਵੇਖ ਰਿਹਾ, ਉਹ ਬੜੇ ਹੀ ਹੈਰਾਨੀ ਦੇ ਨਾਲ ਵੇਖ ਰਿਹਾ ਉਸ ਨੂੰ। ਇੰਨੀ ਅੱਤ ਦੀ ਗਰਮੀ 'ਚ ਵਿਅਕਤੀ ਨੇ mini shower ਦਾ ਆਨੰਦ ਲੈਂਦਾ ਵੇਖ ਲੋਕ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਵੈਸੇ ਤੁਹਾਡਾ ਕੀ ਕਹਿਣਾ ਇਸ mini shower ਬਾਰੇ, ਸਾਡੇ ਕਮੈਂਟ ਬਾਕਸ ਜ਼ਰੂਰ ਦੱਸਿਓ।